ਕਿਆ ਬਾਤ ਹੈ ਜੀ।
ਸਾਲ ਅਗਲੇ ਸਾਲ ਵਾਲੀ ਜਗਰਾਉਂ ਵਾਲੀ ਮੰਡੀ ਤੇ ਤੇਰੀ ਵੀਡੀਓ 'ਚ ਕਹਿ ਰਿਹਾ, ਅਗਲੇ ਸਾਲ ਜਗਰਾਉਂ ਵਾਲੀ ਜਿਹੜੀ ਐਸ ਰੁੱਤ ਵਾਲੀ ਮੰਡੀ, ਉਹਦੀ ਤਿਆਰੀ ਰੱਖਿਓ ਹੁਣ ਤਾਂ।
ਹਾਂਜੀ, ਬਸ ਠੀਕ। ਖਾਲੀ ਵੀਡੀਓ ਦਾ ਪ੍ਰੋਗਰਾਮ ਫਿਰ।
ਲੈ ਘੋੜਾ ਰਹਿ ਗਿਆ।
ਸੋ ਕਿਆ ਬਾਤ ਹੈ ਜੀ।
ਹਾਂ, ਸਾਰਾ ਕੁਝ ਕਰੂੰਗਾ ਅਗਲੇ ਸਾਲ, ਅਗਲੇ ਸਾਲ ਵਾਲੀ ਜਗਰਾਉਂ ਵਾਲੀ।
ਨਾ ਬੋਲ
ਮੈਂ
ਦੂਜਾ ਖਲੀ ਹੋਈ ਹੈ ਸਾਊ ਬਣੇ ਨੂੰ।
ਨਹੀਂ ਨਹੀਂ, ਨਰਮਾ ਨਰਮਾ ਨਰਮਾ, ਬਾਹਲਾ ਨਰਮਾ ਬਾਈ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਨਰਮਾ।
ਚੱਲ ਠੀਕ। ਅਲਾਈਨਮੈਂਟ ਵਾਲੀ ਗੱਲ ਮਸ਼ਹੂਰ ਹੋ ਗਈ ਸੀ ਆਪਣੀ ਅਲਾਈਨਮੈਂਟ।
ਨਹੀਂ, ਲੈਣਮੈਂਟ ਗੱਲ ਸੁਣ ਲੈ ਮੇਰੀ ਸ਼ਮਸ਼ਾਦ, ਜਿੱਦੇ ਦੀ ਤੂੰ ਸਹੀ ਕਰਤੀ, ਘੋੜੇ ਨੇ ਪੈਰ 'ਚ ਪੈਰ ਨਹੀਂ ਮਾਰਿਆ।
ਹਾਂਜੀ ਹਾਂਜੀ।
ਕੱਲਾ ਬੰਦਾ ਦੂਰ ਦੀ ਗੱਲ ਆ, ਅਸੀਂ ਦੋ ਜਾਣੇ ਵੀ ਬੈਠੇ, ਦੋ ਜਾਣੇ, ਦੋ ਵੀ ਬਹਿ ਗਏ ਆ।
ਇਹਦੇ ਤੇ। ਹਾਂਜੀ। ਅਲਾਈਨਮੈਂਟ ਨਹੀਂ ਹਿੱਲੀ।
ਹਾਂ, ਦੋ ਲੈਣਮੈਂਟ ਨਹੀਂ ਹਿੱਲੀ, ਘੋੜੇ ਨੇ ਪੈਰ 'ਚ ਪੈਰ ਨਹੀਂ ਮਾਰਿਆ।
ਉਹ
ਮੈਂ ਇੱਕ ਗੱਲ ਕਹਿਣਾ ਹੁੰਦਾ, ਜਿੰਨੇ ਵੀ ਮਿੱਤਰ ਘੋੜੀਆਂ ਮਿਲਾ ਕੇ ਗਏ, ਆਪਣੇ ਕੋਲ ਚਾਰ ਹੀ ਮਿਲ ਗਈਆਂ।
ਹਾਂਜੀ
ਮੈਂ ਅਗਲੇ ਨੂੰ ਕਹਿਣਾ ਹੁੰਦਾ ਬਈ ਸਾਡੇ ਵਾਲਾ ਤਾਂ ਝੂਟੇ ਦੇਊਗਾ ਜਿਹੜਾ ਪੈਦਾ ਕਰੂਗਾ, ਨਾ ਤਾਂ ਬਾਈ ਉਹ ਸ਼ੋਅ ਜਿੱਤੇ, ਕਿਉਂਕਿ ਬਾਈ ਜਦੋਂ ਸਾਡੇ ਵਾਲੇ ਨੇ ਨਹੀਂ ਜਿੱਤੇ ਤਾਂ ਨਾ ਮਾਂ ਨੇ ਨਾ ਪਿਓ ਨੇ, ਤਾਂ ਬੱਚਾ ਵੀ ਕਿੱਥੋਂ ਜਿੱਤੂ?
ਹਾਂਜੀ, ਬੱਚਿਆਂ ਨੂੰ। ਹਾਂਜੀ, ਬਿਲਕੁਲ ਬਾਈ। ਹਾਂ, ਨਹੀਂ ਬਾਈ, ਬੱਚਾ ਘੋੜੀ ਜਿਹੋ ਜਿਹੀ ਮਿਲਾ ਲਈ ਜਿੱਤ ਤਾਂ ਜਾਊਗਾ ਇਹਦਾ ਡਰ ਨਹੀਂ।
ਤੇ ਬਾਈ ਠੀਕ ਆ ਕਿ ਨਹੀਂ? ਫੇਰ ਨਾ ਸਾਡੇ ਵਾਲਾ ਮਹਿੰਗਾ ਵਿਕੇ, ਜਦੋਂ ਨਾ ਮਾਂ ਮਹਿੰਗੀ ਵਿਕੀ ਆ, ਨਾ ਇਹਦਾ ਪਿਓ ਮਹਿੰਗਾ ਵਿਕਿਆ, ਨਾ ਇਹ ਮਹਿੰਗਾ ਵਿਕਿਆ।
ਹਾਂਜੀ। ਨਾ ਪਿਓ। ਬਿਲਕੁਲ ਬਾਈ।
ਨਾ ਤਾਂ ਸਾਡੇ ਕੋਲੇ ਮਹਿੰਗੇ ਵਿਕਣ ਦਾ ਰਿਕਾਰਡ ਆ, ਨਾ ਸਾਡੇ ਕੋਲੇ ਰਿਕਾਰਡ ਆ ਬਾਈ ਸ਼ੋਅ ਜਿੱਤਣ ਦਾ, ਸਾਡੇ ਕੋਲੇ ਰਿਕਾਰਡ ਆ ਝੂਟੇ ਲੈਣ ਦਾ।
ਹਾਂਜੀ, ਬਿਲਕੁਲ, ਝੂਟਿਆਂ ਵਾਲੇ ਆ। ਝੂਟੇ ਲੈਣ ਦਾ। ਇਹਦੀ ਫੀਸ ਬਾਈ?
ਫੀਸ ਇਹਦੀ ਪੰਜ ਸੌ ਰੁਪਈਆ ਕੋਲੋਂ ਦੇਵਾਂਗੇ ਜਿਹੜਾ ਘੋੜੀ ਮਿਲਾ ਕੇ ਗਿਆ।
ਬਾਈ ਐ ਜਾਂ ਘੋੜੇ ਵਾਲਾ ਕੋਈ ਹੈ, ਪੰਜ ਸੌ ਰੁਪਈਆ ਕੋਲੋਂ।
ਪੰਜ ਪੰਜ ਸੌ ਰੁਪਈਆ ਕੋਲੋਂ ਦੇਵਾਂਗੇ। ਇੱਕ ਤੈਨੂੰ ਗੱਲ ਹੋਰ ਦੱਸ ਦਿੰਨਾ, ਮੈਂ ਪੰਜ ਸੌ ਰੁਪਈਏ ਨਾਲ ਹੀ ਸਾਰੇ ਘੋੜੇ ਵਾਲਿਆਂ ਨੂੰ ਤਕੜਾ ਬਣ ਗਿਆ।
ਹਾਂਜੀ।
ਸਾਰੇ ਲੈਂਦੇ ਆ, ਮੈਂ ਦਿੰਨਾ।
ਕਿਆ ਬਾਤ ਦਿਨਾ। ਲੋਕ ਕਹਿੰਦੇ ਆ ਪਹਿਲਾਂ ਬਾਈ ਅਸੀਂ ਪੰਜ ਸੌ ਘੱਟ ਨਹੀਂ ਕਰਨਾ, ਤੇ ਉਹਦੇ ਵਿੱਚ ਇਹ ਹੁੰਦਾ ਵੀ ਬਾਈ ਕਹਿੰਦਾ ਮੈਂ ਪੰਜ ਸੌ ਪੱਲਿਓਂ ਦਊਂਗਾ, ਘੋੜੀ ਮਿਲਾ ਲਓ।
ਹਾਂ, ਅਗਲੇ ਨੇ ਯਾਰ ਐਕਸਪੈਰੀਮੈਂਟ ਕਰਨਾ ਸਾਡੇ ਘੋੜੇ ਤੇ, ਹਨਾ?
ਸਹੀ ਗੱਲ ਆ ਜੀ, ਵੀ ਤੁਸੀਂ ਐਕਸਪੈਰੀਮੈਂਟ ਕਰਦੇ ਹੋ ਕੀ ਆਊਗਾ, ਵੀ ਅਸੀਂ ਉਹਦੇ ਪੈਸੇ ਦੇਵਾਂਗੇ।
ਹਾਂ, ਹਜੇ ਹਜੇ ਜਦੋਂ ਬੈਟਰ ਰਿਜ਼ਲਟ ਨਹੀਂ ਆਏ ਤਾਂ ਹਜੇ ਤਾਂ ਸਾਡਾ ਐਕਸਪੈਰੀਮੈਂਟ ਦੌਰ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਕ ਬੱਚਾ ਆ ਗਿਆ ਇਹਦਾ, ਬਸ਼ੇਰਾ ਆਇਆ ਜੀ।
ਹਾਂ, ਇੱਕ ਬਸ਼ੇਰਾ ਆ ਗਿਆ, ਉਹ ਚੰਗਾ ਆ ਗਿਆ।
ਕਿਆ ਬਾਤ।
ਉਹ ਉਹਨਾਂ ਦੀ ਨੀਅਤ ਚੰਗੀ ਸੀ, ਉਹਨਾਂ ਦੀ ਘੋੜੀ ਚੰਗੀ।
ਨਾਲੇ ਉਹ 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 ਘੋੜੀ ਦੀ ਮਾਰਕਿੰਗ ਵੀ ਆਈ ਸੀ, ਬੱਚਾ ਵੀ ਮਤਲਬ ਇਹ ਆਪਦੇ ਦੀ ਲੈ ਕੇ ਗਿਆ ਇਹ।
ਇਹਦੇ ਵਰਗਾ ਹੀ ਆਇਆ। ਮੈਂ ਤਾਂ ਮੈਂ ਸੱਚੀ ਫੇਰ ਕਹਿਣਾ ਵੀ ਸਾਡੇ ਵਾਲਾ ਅੱਗ ਵਿੱਚ ਦੀ ਲੰਘੂਗਾ, ਸਾਡੇ ਵਾਲਾ ਪਾਣੀ ਵਿੱਚ ਦੀ ਲੰਘੂਗਾ, ਠੀਕ ਆ ਨਾ?
ਬਿਲਕੁਲ। ਹਾਂਜੀ ਹਾਂਜੀ। ਪਾਣੀ ਵੇਚਦੀ ਲੰਘੂ, ਡਰਦਾ ਨਹੀਂ। ਹਾਂਜੀ।
ਸ਼ੋਅ ਵਾਲੀ ਟਰਾਫੀ ਜਿੱਤੂ ਨਹੀਂ ਜਿੱਤੂ ਕੋਈ ਗਾਰੰਟੀ ਨਹੀਂ, ਝੂਟੇ ਦੇਊਗਾ, ਇਹ ਗੱਲ ਦੀ ਫੁੱਲ ਗਾਰੰਟੀ ਹੈ।
ਉਹ ਉਹ ਕੋਈ ਗਾਰੰਟੀ ਨਹੀਂ। ਬਸ ਇਹ ਇਹੀ ਚੀਜ਼ ਚਾਹੀਦੀ ਅਸਲ 'ਚ ਘੋੜਿਆਂ ਦਾ ਬਾਈ ਕੰਮ ਹੀ ਉਹ ਆ ਝੂਟੇ ਦੇਣਾ, ਜਿਹੜਾ ਲੋਕ ਭੁੱਲ ਗਏ।
ਝੂਟੇ ਝੂਟਾ ਫੁੱਲ ਦੇਊ, ਫੁੱਲ ਭਜਾਓਗੇ ਭੱਜੂਗਾ।
ਹੂੰ। ਬਾਈ ਬਾਈ ਜਿਵੇਂ ਨਾ ਹੁਣ ਆਪਾਂ ਕੋਈ ਇਹ ਕੋਈ ਤੇ ਉਹਦੀ ਤੈਨੂੰ ਰੱਖੀ ਨਹੀਂ ਕਮੀ, ਆਪਾਂ ਪਾਲਣ ਨੂੰ ਜਵਾਕਾਂ ਨੂੰ ਪਾਲੇ ਲੋਕ, ਪਤਾ ਜਵਾਕਾਂ ਨੂੰ ਘੋੜਾ ਪਾਲ ਲੈਂਦੇ, ਇਸ ਗੱਲੋਂ ਨਹੀਂ ਉਹ ਤੇ ਚੜ੍ਹਦੇ ਜਾਂ ਉਹਨੂੰ ਬਾਹਰ ਕੱਢਦੇ, ਬਾਈ ਬਾਹਰ ਜਾ ਕੇ ਸੱਟ ਨਾ ਖਾ ਜਾਵੇ। ਉਹ ਤੇਰੀ ਭੈਣ ਗਿਆ।
ਨਹੀਂ ਨਹੀਂ, ਇਹ ਤਾਂ ਓਏ ਹੋਏ। ਤੇ ਨਹੀਂ ਨਹੀਂ, ਇਹਦਾ ਮਾਲਕ ਦੀ ਕਿਰਪਾ ਬਈ ਇਹਨੂੰ ਭਾਵੇਂ ਤੁਸੀਂ ਕਿਤੇ ਲੈ ਜਾਓ, ਇਹ ਪਹੁੰਚਦਾ।
ਹੂੰ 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 ਬਿਲਕੁਲ ਜੀ, ਬਿਲਕੁਲ।
ਇਹ ਵੀਹ ਕਿਲੋਮੀਟਰ ਤੇ ਜੇ ਅਗਲੇ ਸਾਲ ਨੂੰ ਸੁੱਖ ਚਾਹੀਦੀ ਹੈ, ਦਾਤਾ ਸੁੱਖ ਰੱਖੇ, ਜਗਰਾਉਂ ਮੰਡੀ ਤੇ ਮਿਲਾਂਗੇ।
ਹੂੰ ਹੂੰ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹਾਂ, ਅਗਲੇ ਸਾਲ ਨੂੰ ਮੈਂ ਤਿੰਨ ਸਾਲ ਤਿੰਨ ਸਾਲ ਘੋੜਿਆਂ ਵਾਲੀਆਂ ਮੰਡੀਆਂ ਤੇ ਨਹੀਂ ਸੀ ਜਾਣਾ, ਕਿਹਾ ਸੀਗਾ ਤਿੰਨ ਸਾਲ ਹੋ ਜਾਣਗੇ, ਅਗਲੀ ਮੰਡੀ ਉੱਤੇ ਜਾਊਂਗਾ, ਘੋੜੇ ਲੈ ਘੋੜਾ ਲੈ ਕੇ।
ਆ ਫਰਵਰੀ ਵਾਲੀ ਚ। ਹਾਂਜੀ, ਲੈ ਕੇ ਆਓਗੇ। ਹਾਂਜੀ ਹਾਂਜੀ। ਕਿਆ ਬਾਤ ਹੈ ਜੀ। ਵੀਡੀਓ ਦਾ ਪ੍ਰੋਗਰਾਮ ਫਿਰ ਸੋ।
ਹਾਂ, ਸਾਰਾ ਕੁਝ ਕਰੂੰਗਾ ਅਗਲੇ ਸਾਲ।
ਕਿਆ ਬਾਤ ਹੈ ਜੀ।
ਅਗਲੇ ਸਾਲ ਵਾਲੀ ਜਗਰਾਉਂ ਵਾਲੀ ਮੰਡੀ ਤੇ ਤੇਰੀ ਵੀਡੀਓ 'ਚ ਕਹਿ ਰਿਹਾ, ਅਗਲੇ ਸਾਲ ਜਗਰਾਉਂ ਵਾਲੀ ਜਿਹੜੀ ਐਸ ਰੁੱਤ ਵਾਲੀ ਮੰਡੀ, ਉਹਦੀ ਤਿਆਰੀ ਰੱਖਿਓ, ਆਉਂਗਾ।
ਹਾਂਜੀ, ਬਸ ਠੀਕ। ਖਾਲੀ ਬਾਦਸ਼ਾਹ ਦੀ ਵੀਡੀਓ ਕਦੋਂ ਕਰੋਗੇ?
ਹਾਂ, ਆਪਾਂ ਇਕੱਠੇ ਟੈਂਟ ਲਾਵਾਂਗੇ।
ਕਿਆ ਬਾਤ ਹੈ ਜੀ।
ਇਹ ਉਹ ਉਹ ਇੱਕ ਥਾਂ ਟਟੂਆ ਖੜਾਵਾਂਗੇ, ਨਾਲ ਬਟੂਆ ਖੜਾਵਾਂਗੇ, ਨਾਲ ਤੇਰੇ ਵਾਲਾ ਬਟੂਆ ਤੇ ਇਹ ਟਟੂਆ ਇਕੱਠੇ ਖੜਨਗੇ।
ਨਹੀਂ ਨਾ, ਉਹ ਟੱਟੂਆ। ਬਸ ਠੀਕ ਆ ਜੀ। ਤੇ ਜਾਣੀ ਉਹਦੀ ਵੀਡੀਓ ਤੁਸੀਂ ਕਰਨੀ ਹੈ, ਜਦੋਂ ਵੀ ਚੱਲ ਪਿਆ ਕੰਮ ਆਪਾਂ ਕਰਨੀ ਹੈ ਉਹਦੀ।
ਹਾਂ, ਉਹ ਨਹੀਂ, ਮੈਂ ਤੈਨੂੰ ਦੱਸਦਾ ਗੱਲ, ਜਿਹੜੀ ਗੱਲ ਚੱਲਦੇ ਵਾਲੀ ਵੀਡੀਓ ਵਾਲੀ।
ਹਾਂਜੀ
ਹੁਣ ਸ਼ਮਸ਼ਾਦ ਕੰਮ ਕਾਰ ਫਿੱਟ ਕਰ ਲਿਆ ਪੱਟ ਕੇ ਹੋਰ ਪਾਸੇ ਆਪਦਾ, ਹੁਣ ਨਿੱਤ ਨਿੱਤ ਖੋਖੇ ਧਰੇ ਨਹੀਂ ਜਾਂਦੇ।
ਹਾਂਜੀ ਹਾਂਜੀ। ਬਿਲਕੁਲ ਜੀ।
ਹੁਣ ਜਿਹੜੇ ਲੋਕਾਂ ਨੇ ਆਪਾਂ ਨੂੰ ਉਜੜਿਆਂ ਨੂੰ ਸਾਂਭਿਆ, ਕੰਮ ਤਾਂ ਪ੍ਰੋਫੈਸ਼ਨਲੀ ਕਰਾਂਗੇ ਉਧਰ ਹੀ, ਪਰ ਜਿਹੜੇ ਤੇਰੇ ਵਰਗੇ ਮਿੱਤਰ ਹੈ, ਕੋਈ ਤੂੰ ਹੋ ਗਿਆ, ਵਿਕਰਾਂਤ ਸ਼ਰਮਾ ਹੋ ਗਿਆ, ਬਾਈ ਹਰਮੀਤ ਹੋ ਗਿਆ ਪਠਾਨ ਮਾਜਰੇ ਵਾਲਾ, ਤੇ ਇਹ ਜੇ ਚੁਣਵੇਂ ਪੰਜ ਸੱਤ ਬੰਦੇ ਆ ਜਿਹੜੇ ਬੁਰੇ ਟਾਈਮ ਖੜੇ ਆ, ਉਹਨਾਂ ਦੀ ਜ਼ਰੂਰ ਕਰਾਂਗੇ, ਗਰੰਟਡ ਕਰਾਂਗੇ, ਪਰ ਪ੍ਰੋਫੈਸ਼ਨਲੀ ਇੱਧਰ ਨਹੀਂ ਆਵਾਂਗੇ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਜਾਣੀ ਵੀਡੀਓ ਕਰੋਗੇ।
ਪਰ ਹਾਂ, ਪ੍ਰੋਫੈਸ਼ਨਲ ਹੋਰ ਭੈਣ ਭਾਈਆਂ ਦਾ ਵਧੀਆ ਕੰਮ ਚੱਲ ਪਿਆ, ਕਿਸੇ ਹੋਰ ਨੂੰ ਸਪੋਰਟ ਕਰ ਦਿਆਂਗੇ, ਪਰ ਪ੍ਰੋਫੈਸ਼ਨਲੀ ਕੰਮ, ਕਿਉਂਕਿ ਹੁਣ ਕੰਮ ਪ੍ਰੋਫੈਸ਼ਨਲੀ ਹੁੰਦਾ ਨਹੀਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਹੁਣ ਮਤਲਬ ਕੋਈ ਨਾਰਾਜ਼ਗੀ ਨਹੀਂ, ਹੁਣ ਹੁੰਦਾ ਨਹੀਂ, ਹੁਣ ਹੁੰਦਾ ਨਹੀਂ।
ਹੂੰ ਹੁੰਦਾ ਨਹੀਂ। ਜਾਣੀ ਹੁਣ ਉਹ ਹਥਿਆਰ ਇੱਧਰ ਕਰ ਲਿਆ ਆਪਾਂ, ਉਹ ਕੰਮ ਇੱਧਰ ਕਰ ਲਿਆ ਆਪਾਂ ਹੋਰ ਪਾਸੇ,
ਹਾਂ, ਹੁਣ ਉਹ ਕੰਮਕਾਰ ਨੂੰ ਸੈਟਅਪ ਇਧਰਲੇ ਪਾਸੇ ਹੋਰ ਪਾਸੇ ਕਰ ਲਿਆ।
ਹੋਰ ਪਾਸੇ ਕਰ ਲਿਆ ਕੰਮ, ਖੰਡ ਉਧਰ ਨੂੰ ਖਿੰਡ ਗਿਆ।
ਜਿਵੇਂ ਹੁਣ ਆਪਾਂ
ਹੁਣ ਪਹਿਲਾਂ ਇੱਧਰ ਸੀ, ਇੱਧਰੋਂ ਫਿਰ ਇੱਕਦਮ ਰੋਕ ਲਾ ਕੇ ਆਪਾਂ ਉੱਧਰ ਕਰ।
ਹਾਂ ਹਾਂ ਹੁਣ ਆਡੀਅੰਸ, ਲੋਕਾਂ ਦਾ ਦੇਖਣ ਦਾ ਝੁਕਾਅ, ਉਹ ਸਾਰਾ ਸਿਸਟਮ ਸਿਸਟਮ ਆ ਜਿਹੜਾ ਉਹ ਹੋਰ ਪਾਸੇ ਆ ਗਿਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਉਹ ਇਸ ਚੱਕਰ 'ਚ ਹੁਣ ਜਿਹੜਾ ਹੈਗਾ ਹੁਣ ਰੱਖਾਂਗੇ ਉਧਰ ਹੀ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਤੇ ਇੱਕ ਪ੍ਰੋਫੈਸ਼ਨਲੀ ਨਹੀਂ ਕਰਦੇ,
ਹਾਂਜੀ।
ਪੈਸ਼ਨਲੀ ਕਰਾਂਗੇ,
ਹੂੰ ਜਾਣੀ ਵੀਡੀਓ ਹੋਊਗੀ।
ਹੈਂ। ਪੈਸ਼ਨ ਤੇ ਪ੍ਰੋਫੈਸ਼ਨ 'ਚ ਫਰਕ ਹੁੰਦਾ ਹਨਾ, ਤੇ ਪੈਸ਼ਨ ਹੈਗਾ, ਪ੍ਰੋਫੈਸ਼ਨ ਹੈ ਨਹੀਂ ਹੁਣ, ਤੇ ਪ੍ਰੋਫੈਸ਼ਨਲੀ ਨਹੀਂ ਬਣਦੇ ਤੇ ਸ਼ੌਂਕ ਨਾਲ।
ਬਿਲਕੁਲ ਬਿਲਕੁਲ, ਸ਼ੌਂਕ ਨੂੰ ਕਹਿ ਦਈਏ ਵੀ ਜੇ। ਹਾਂਜੀ, ਪ੍ਰੋਫੈਸ਼ਨ ਹੈ। ਹੂੰ ਵੀ ਘੋੜਿਆਂ ਵਾਲੇ ਅੱਗੇ ਵਾਲਾ ਕੰਮ ਮਤਲਬ ਘਟਾਉਂਗੇ ਵੀ ਹੁਣ ਅ, ਘਟਾਉਣ ਦਾ ਕਾਰਨ ਹੁਣ ਕੋਈ ਰੋਸ ਨਹੀਂ ਵੀ ਹੁਣ ਉਧਰ ਨੂੰ ਧਿਆਨ ਜਾਂ ਕਹਿ ਦਈਏ ਟਾਈਮ ਹੀ ਹੈ ਨਹੀਂ ਉਧਰ ਦਾ।
ਹਾਂ, ਹੁਣ ਨਹੀਂ ਨਹੀਂ, ਉਹ ਤਾਂ ਯਾਰ ਕੋਈ ਵੀ ਚੀਜ਼ ਆ ਯਾਰ, ਤੁਸੀਂ ਦਿਮਾਗ ਤੇ ਇੰਨਾ ਚਿਰ ਕੋਈ ਵੀ ਵਿਚਾਰ ਚੱਕ ਕੇ ਫਿਰਦੇ ਨਹੀਂ ਰਹਿ ਸਕਦੇ, ਤੁਸੀਂ ਆਪਦੀ ਜ਼ਿੰਦਗੀ ਜਿਉਣੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤਾਂ ਹੁਣ ਜਿਹੜੀ ਕਹਾਣੀ ਆ ਉਹ ਹੈਗੀ ਆ ਆਹ ਕਿ ਹੁਣ ਸ਼ਮਸ਼ਾਦ ਮਤਲਬ ਕੰਮ ਹੁੰਦਾ ਹੀ ਨਹੀਂ, ਹੁਣ ਐਂ ਲੱਗਦਾ ਕਿ ਕੰਮ ਹੋਣਾ ਹੀ ਨਹੀਂ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਉਹ ਹੋਣਾ ਹੀ
ਸਮਝ ਗਿਆ ਨਾ ਗੱਲ?
ਹੂੰ।
ਹੁਣ ਆਪਦਾ ਖੋਖਾ ਹੋਰ ਪਾਸੇ ਧਰਿਆ ਵਾ, ਆਪਾਂ ਰੋਟੀ ਉਧਰੋਂ ਕਮਾਵਾਂਗੇ, ਇਧਰ ਤਾਂ ਇਲਤ ਹੈ,
ਹੂੰ। ਕਮਾਵਾਂਗੇ ਇੱਧਰ ਜਾਣੀ। ਹਾਂ, ਉਹੀ ਵੀ ਚਾਅ ਪੂਰਾ ਕਰਿਆ ਜਾਂਦਾ, ਕਦੇ ਜਾਇਆ ਜਾਂਦਾ।
ਇਲਤਾ ਕਿਤੇ ਨਾ ਕਿਤੇ ਤੇਰੇ ਵਰਗੇ ਨੇ ਕਰ ਲਿਆ।
ਹੂੰ, ਇਹ ਇਹਨੂੰ ਆਪਣੇ ਭਗਤ ਨੂੰ ਮੰਡੀਆਂ ਦਿਖਾਵਾਂਗੇ ਆਪਾਂ ਹੁਣ।
ਆ ਇਹ ਨਹੀਂ ਬਾਹਲੀਆਂ ਤਾਂ ਨਹੀਂ ਮੈਂ, ਹਾਂ ਇਹ ਇਹਨੂੰ, ਹਾਂ ਇਹਨੂੰ ਇਹਨੂੰ ਦਿਖਾਵਾਂਗੇ ਮੰਡੀ, ਇਹ ਇਹਨੂੰ ਦਿਖਾਉਣ ਲਈ ਲੈ ਕੇ ਜਾਊਂਗਾ ਜ਼ਰੂਰ ਕਿ ਪੁੱਤ ਆਹ ਮੰਡੀ ਹੁੰਦੀ ਆ, ਇੱਥੇ ਘੋੜੇ ਆਉਂਦੇ ਆ।
ਮਤਲਬ ਜਦੋਂ ਚਾਅ ਪੂਰਾ ਤਾਂ ਕਰਨਾ ਹੀ ਆ, ਹੁਣ ਮੰਡੀਆਂ ਦਾ ਟੈਂਟ ਲਾ ਕੇ ਕੁਰਸੀ ਤੇ ਬੈਠਣਾ। ਹਾਂਜੀ। ਹਾਂਜੀ, ਫਰਵਰੀ ਵਾਲੀ। ਹਾਂਜੀ। ਹਾਂਜੀ। ਇੱਥੇ ਘੋੜੇ ਵੀ ਹੁੰਦੇ ਆ। ਇੱਕ ਵਾਰ ਤਾਂ ਦੇ ਗਿਆ, ਉਹਦਾ ਨਿਆਣੀ ਮੱਤ ਚ ਸੀਗਾ ਇਹ।
ਇਹ ਹਾਂ ਉਦੋਂ ਨਿਆਣਾ ਸੀ, ਇਹਦਾ ਐਕਸਪੀਰੀਅੰਸ ਲਈ, ਇਹਦੇ ਐਕਸਪੀਰੀਅੰਸ ਲਈ, ਇਹਦੇ ਐਕਸਪੀਰੀਅੰਸ ਲਈ ਮੈਂ ਇਹਨੂੰ ਕਈ ਵਾਰੀ,
ਹਾਂਜੀ। ਹਾਂਜੀ, ਇਹਨੂੰ ਲੈ ਕੇ ਜਾਣਾ, ਕਿਉਂਕਿ ਆਪਾਂ ਇਹ ਚੱਕਰਾਂ 'ਚ ਇਹਦਾ ਵੀ ਚਾਅ ਨਹੀਂ ਮਾਰ ਸਕਦੇ ਵੀ ਤੈਨੂੰ ਲੈ ਕੇ ਨਹੀਂ ਜਾਣਾ ਕਿਤੇ, ਇਹ ਘਰੇ ਆਪਾਂ ਇਹਨੂੰ ਚਾਅ ਦਈਏ, ਬਾਹਰ ਦਿਖਾਈਏ ਨਾ ਦੁਨੀਆਦਾਰੀ।
ਹਾਂ ਹਾਂ ਇਹ ਇਹਦੇ ਇਹਦੇ ਐਕਸਪੀਰੀਅੰਸ ਲਈ ਮੈਂ ਇਹਨੂੰ ਕਈ ਵਾਰੀ ਭੱਠੇ ਤੇ ਵੀ ਲੈ ਜਾਂਦਾ ਹੁੰਦਾ।
ਅੱਛਾ ਜੀ, ਵੀ ਇੱਥੇ ਵੀ ਕੰਮ ਘੋੜੇ ਕਰਦੇ ਆ।
ਹਾਂ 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 ਫਿਰ ਮੈਂ ਉਹ ਘੋੜੇ ਦਿਖਾ ਕੇ ਲਿਆਉਂਦਾ ਇਹਨੂੰ ਇਹਦੇ ਐਕਸਪੀਰੀਅੰਸ ਵਾਸਤੇ।
ਬਿਲਕੁਲ ਬਾਈ। ਹੁਣ ਬਾਈ ਜੇ ਤੁਹਾਨੂੰ ਦੱਸਾਂ ਨਾ, ਆਪਣੇ ਇੱਥੋਂ ਗੱਲ ਚੱਲ ਪਈ, ਖੱਲੀ ਦੀ ਨਾਨੀ ਦੀ ਹਾਈਟ ਛਿਆਹਠ ਇੰਚ ਸੀ, ਪਰ ਉਹ ਕਿਸੇ ਟਾਈਮ ਆਪਾਂ ਉਹ ਤੋਂ ਭੱਠੇ 'ਚ ਕੰਮ ਲੈਂਦੇ ਹੁੰਦੇ ਸੀ।
ਹੂੰ ਹੂੰ
ਮਤਲਬ ਕੰਮ ਦੇ ਤੌਰ ਤੇ ਨਹੀਂ, ਬਾਪੂ ਦਾ ਕੰਮ ਸੀ, ਅਸੀਂ ਚਾਅ ਨੂੰ ਜੋੜਦੇ ਹੁੰਦੇ ਸੀ, ਪਰ ਉਹਨੇ ਦੇਖ ਲਓ ਕੀ ਨਗੀਨੇ ਪੈਦਾ ਕੀਤੇ ਸੀ।
ਹੂੰ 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 ਹੂੰ
ਵੀ ਜ਼ਰੂਰੀ ਨਹੀਂ ਹੁੰਦਾ ਭੱਠੇ ਤੇ ਖੜਨ ਵਾਲਾ ਵੀ ਕੁਛ ਕਰ ਨਹੀਂ ਸਕਦਾ, ਜਿਵੇਂ ਹੁਣ ਵੀ ਕੋਈ ਵੀ ਕੁਛ ਵੀ ਕਰ ਸਕਦਾ।
ਹੂੰ ਹੂੰ ਹੂੰ। ਉਹ ਯਾਰ ਜੇ ਹੁਣ ਮੰਨ ਲਾ ਇਹਦਾ ਵਾਹਿਗੁਰੂ ਦਾ ਕਿੱਤਾ, ਜੇ ਹੁਣ ਸਾਨੂੰ ਕੋਈ ਸਬਜ਼ੀ ਵੇਚਣ ਦਾ ਜਾਂ ਕੋਈ ਭਾਰ ਢੋਣ ਦਾ ਕਿੱਤਾ ਵਾਹਿਗੁਰੂ ਨੇ ਦਿੱਤਾ ਹੁੰਦਾ ਤਾਂ ਇਹਨੇ ਭਾਰ ਹੀ ਢੋਣਾ ਸੀ।
ਹਾਂਜੀ। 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 ਭਾਰ ਹੀ ਢੋਣਾ ਸੀ।
ਹੁਣ ਇਹਨੇ ਹੋਰ ਕੀ ਕਰਨਾ ਸੀ? ਹੁਣ ਬੱਚੇ ਤਾਂ ਪਾਲਣੇ ਸੀ ਨਾ, ਹਨਾ?
ਬਿਲਕੁਲ ਬਿਲਕੁਲ ਬਿਲਕੁਲ। ਬਾਈ ਇੱਕ ਨਾ ਬੜੂੰਦੀ ਪਿੰਡ ਘੋੜਾ ਬਾਈ ਘੋਣ ਕੋਲੇ, ਐਡਾ ਕੁ ਚੰਗਾ ਤੇ ਸੁਨੱਖਾ, ਤੇ ਬਾਈ ਹੁਣੇ ਉਹਨੂੰ ਮੰਨ ਲਓ ਰੇਸ 'ਚ ਵੀ ਭਜਾਉਂਦੇ ਰੇਹੜੇ ਵਾਲੀ 'ਚ, ਤੇ ਮੈਂ ਉਹ ਘੋੜੇ ਤੇ ਸਬਜ਼ੀ ਵੇਚਦੇ ਦੇਖਿਆ।
ਹੂੰ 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 ਹੂੰ। ਯਾਰ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ Samshad, ਮੈਂ ਨਾ ਬਹੁਤ ਵਾਰੀ ਕਮੈਂਟ ਕਰਨ ਵਾਲੇ ਬੰਦੇ ਨੂੰ ਪਰਸਨਲੀ ਮੈਸੇਜ ਕਰਕੇ ਵੀ ਕਹਿੰਦਾ ਹੁੰਦਾ ਕਿ ਜਿਵੇਂ ਮੰਨ ਲਓ ਮੈਂ ਮੈਂ ਘੋੜੇ ਦੀ ਵੀਡੀਓ ਪਾਤੀ, ਕਈ ਬੰਦੇ ਉਹਨੂੰ ਕਹਿ ਦੇਣਗੇ ਇਹ ਖੱਚਰ ਰੇੜੇ ਵਾਲਾ ਘੋੜਾ।
ਹਾਂਜੀ। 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 ਹਾਂਜੀ।
ਮਤਲਬ ਤੁਸੀਂ ਉਹਨੂੰ ਕੁਛ ਵੀ ਕਹੋ, ਪਰ ਤੁਸੀਂ ਖੱਚਰ ਰੇੜੇ ਵਾਲੇ ਘੋੜੇ ਨੂੰ ਮਾੜਾ ਨਾ ਕਹੋ।
ਹਾਂਜੀ। ਮਾੜਾ ਨਾ ਕਹੋ।
ਮਤਲਬ ਜਦੋਂ ਤੁਸੀਂ ਕਿਸੇ ਨੂੰ ਮਾੜਾ ਦਿਖਾਉਣ ਲਈ ਕੁਛ ਸ਼ਬਦ ਕਹਿਤਾ, ਹਨਾ, ਕੋਈ ਸ਼ਬਦ ਕਹਿਤਾ ਵੀ ਮਾੜਾ ਦਿਖਾਉਣ ਲਈ ਸ਼ਬਦ ਕਹਿਤਾ, ਤਾਂ ਇਹਦਾ ਮਤਲਬ ਤੁਸੀਂ ਉਹ ਜਾਨਵਰ ਨੂੰ ਤਾਂ ਮਾੜਾ ਕਹਿਤਾ ਨਾ, ਹਨਾ?
ਬਿਲਕੁਲ। ਹਾਂਜੀ। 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 ਬਿਲਕੁਲ। ਹੁਣ ਇਹ ਇਹ ਜਿਹੜੇ ਜਿਹੜੇ ਬਾਈ ਕਮੈਂਟ ਕਰਨ ਵਾਲੇ ਆ, ਉਹ ਉਹ ਕਹਿੰਦੇ ਆ ਜੀ ਇਹ ਸ਼ੌਂਕ ਦਾ ਜਾਨਵਰ ਆ, ਪਰ ਸ਼ੌਂਕ ਵਾਲੇ ਨੂੰ ਤਾਂ ਉਹਦਾ ਚੰਗਾ ਹੋ ਗਿਆ ਜਿਹਦਾ ਉਹਨੂੰ ਰੋਟੀ ਕਮਾ ਕੇ ਦਿੰਦਾ, ਰੋਟੀ ਕਮਾ ਡੇਲੀ ਉਹਨੂੰ ਮਤਲਬ ਘਰ ਚਲਾਉਂਦਾ ਉਹਦਾ, ਉਹਦੇ ਲਈ ਸ਼ੌਂਕ ਵਾਲਾ ਚੰਗਾ ਕਿ ਰੋਟੀ ਵਾਲਾ ਚੰਗਾ?
ਹੂੰ ਹਾਂ ਹਾਂ ਯਾਰ ਉਹ ਜਰ ਜਿਹੜਾ ਰੋਟੀ ਵਾਲਾ ਏ ਉਹਨੂੰ ਖਬਰਾਂ ਕਿੰਨਾ ਕੁ ਸ਼ੌਂਕ ਆ।
ਹਾਂਜੀ। ਬਿਲਕੁਲ ਜੀ। ਹੁਣ ਅੱਜ ਸਾਡੇ ਪਹਿਲਾਂ ਇਹ ਘੋੜੇ ਰੋਟੀ ਕਮਾਉਂਦੇ, ਸਾਡੇ ਤਾਂ ਕਈ ਪੀੜ੍ਹੀਆਂ ਚੋਂ ਘੋੜੇ ਨੇ, ਸਾਨੂੰ ਪਹਿਲਾਂ ਰੋਟੀ ਕਮਾ ਕੇ ਦਿੰਦੇ ਸੀ, ਅੱਜ ਸ਼ੌਂਕ ਬਣ ਗਿਆ ਤੇ ਰੋਟੀ ਤਾਂ ਅੱਜ ਵੀ ਇਹੀ ਦਿੰਦੇ ਨੇ।
ਹੂੰ
ਹੁਣ ਮੰਨ ਲਾ ਮੈਂ ਘੋੜਿਆਂ 'ਚ ਪਿਆ ਜੀ, ਇਹਨਾਂ ਕਰਕੇ ਹੀ ਪਿਆ, ਫੈਰੀਅਰ ਮਾੜਾ ਮੋਟਾ ਕੰਮ ਕਰ ਲਈਦਾ ਤੇ ਹੁਣ ਆਸਾਨ ਹੋ ਗਿਆ ਵਪਾਰ ਮਾੜਾ ਮੋਟਾ, ਜਾਣੀ ਇਹਨਾਂ ਦੇ ਸਿਰੋਂ ਰੋਟੀ ਚੱਲਦੀ ਆ।
ਹੂੰ ਹੂੰ ਹੂੰ
ਪਰ ਜਾਣੀ ਕਿਸੇ ਟਾਈਮ ਅੱਜ ਤੋਂ ਪੀੜ੍ਹੀਆਂ ਤੋਂ ਸਾਡੇ ਘੋੜੇ ਰੋਟੀ ਚਲਾਉਂਦੇ ਆ, ਦੇਣ ਵਾਲਾ ਰੱਬ ਆ, ਪਰ ਚਲਾਉਂਦੇ ਘੋੜੇ ਆ।
ਹੂੰ।
ਜਾਣੀ ਉਹ ਸ਼ੌਂਕ ਵਾਲਾ ਇਕੱਲਾ ਕਹਿ ਦਈਏ ਵੀ ਘੋੜੇ ਰੇਹੜੇ ਵਾਲੇ ਘੋੜੇ ਮਾੜੇ ਹੁੰਦੇ ਆ ਜਾਂ ਕੁਛ ਵੀ, ਉਹ ਚੀਜ਼ ਨਹੀਂ ਹੈ।
ਹਾਂ, ਵੀ ਮਤਲਬ ਤੁਸੀਂ ਸਾਡੇ ਘੋੜੇ ਨੂੰ ਮਾੜਾ ਕਹਿਣਾ, ਕੁਛ ਵੀ ਕਹਿ ਦੋ, ਪਰ ਉਹਨੂੰ ਰੇੜੇ ਵਾਲਾ ਕਹਿ ਕੇ ਰੇੜੇ ਵਾਲੇ ਨੂੰ ਮਾੜਾ ਨਾ ਕਹੋ।
ਹਾਂਜੀ, ਕਿਆ ਕੁਛ ਵੀ। ਹਾਂ, ਰੇਹੜੇ ਵਾਲੇ ਨੂੰ ਮਾੜਾ, ਸਾਡੇ ਵਾਲੇ ਨੂੰ ਰੇਹੜੇ ਵਾਲਾ ਕਹਿ ਦੋ, ਇਹਨੂੰ ਕਹਿ ਦੋ, ਕੋਈ ਗੁੱਸਾ ਨਹੀਂ।
ਸਾਡੇ ਵਾਲੇ ਨੂੰ ਮਾੜਾ ਕਹਿਣ ਦਾ ਤਾਂ ਕੁਛ, ਹਾਂ ਹਾਂ, ਉਹ ਨਹੀਂ ਕੋਈ ਡਿੱਕਾ, ਪਰ ਮਾੜਾ ਕਹਿਣ ਲਈ ਰੇੜੇ ਵਾਲਾ ਨਾ ਕਹੋ, ਫਿਰ ਉਹਦੇ ਨਾਲ ਰੇੜੇ ਵਾਲੇ ਘੋੜੇ ਦੀ ਬੇਇੱਜ਼ਤੀ ਆ।
ਬਿਲਕੁਲ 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 ਬਾਈ, ਬਿਲਕੁਲ ਬਿਲਕੁਲ।
ਸਾਡੇ ਵਾਲੇ ਘੋੜਿਆਂ ਨਾਲੋਂ ਰੇੜਿਆਂ ਵਾਲੇ ਘੋੜੇ ਚੰਗੇ ਆ।
ਮੈਂ ਨਾ ਮੈਂ ਨਾ ਇੱਕ ਦੋ ਵਾਰ ਆਪਣੇ ਨੂੰ ਮਤਲਬ ਉਹ ਕਹਿ ਹੀ ਦਿੰਦਾ ਘਰੇ ਤਾਂ ਮੈਂ ਉਹਨੂੰ ਟੱਟੂ, ਤੇ ਇੱਕ ਦੋ ਵਾਰ ਕਹਿਤਾ, ਬੰਦੇ ਨੇ ਇਸ ਗੱਲ ਦਾ ਗੁੱਸਾ ਮਨਾਇਆ, ਕਹਿੰਦਾ ਤੂੰ ਘੋੜੇ ਨੂੰ ਟੱਟੂ ਕਿਉਂ ਕਿਹਾ?
ਹੂੰ।
ਮਹਾ ਬਾਈ ਕੋਈ ਗੱਲ ਨਹੀਂ, ਕਹਿਤਾ ਚਾਅ ਨਾ ਪਾਲਿਆ ਮੈਂ, ਫੇਰ ਕੀ ਹੋ ਗਿਆ।
ਨਾ ਨਾ, ਇਹ ਇਹ ਤਾਂ ਸਾਡਾ ਟਟੂਗਾ ਹੈਗਾ ਹੀ ਹੈ।
ਤੇ ਤੂੰ ਟੱਟੂ ਕਿਉਂ ਕਿਹਾ? ਕਹਿੰਦਾ ਇਹ ਕਹਿੰਦਾ ਟੱਟੂ ਆ ਘੋੜਾ ਹੈ, ਮੇਰੇ ਘੋੜੇ ਪਿੱਛੇ ਮੇਰੇ ਨਾਲ ਹੀ ਗੁੱਸਾ, ਤੂੰ ਕਿਉਂ ਕਿਹਾ?
ਹੂੰ।
ਜਾਣੀ ਰੇੜੇ 'ਚ ਜਾਣੀ ਉਹ ਵਾਲੀ ਗੱਲ ਆ ਗਈ ਵੀ ਕੋਈ ਕਿਸੇ ਘੋੜੇ ਨੂੰ ਤਾਂ ਤਕਰੀਬਨ ਮਾੜਾ ਕੋਈ ਨਾ, ਇੰਟਰਵਿਊ ਦੇਖ ਲਈ, ਨਹੀਂ ਵਧੀਆ ਲੱਗੀ ਗਾਂਹ ਕੱਢ ਦੋ, ਕਿਸੇ ਨੂੰ ਮਾੜਾ ਨਾ ਬੋਲੋ ਘੋੜੇ ਨੂੰ।
ਨਹੀਂ, ਹੋਰ ਮਤਲਬ ਤੁਸੀਂ ਅਖੀਰ ਨੂੰ ਘੋੜੇ ਦੀ ਬੇਇੱਜ਼ਤੀ ਤਾਂ ਤੁਸੀਂ ਵੀ ਨਹੀਂ ਕਰਨਾ ਚਾਹੁੰਦੇ, ਤੁਸੀਂ ਕਰਨਾ ਤਾਂ ਬੰਦੇ ਦਾ ਕੋਈ ਚਾਹੁੰਦੇ ਆ, ਬੰਦੇ ਨੂੰ ਕੁਛ ਕਹਿ ਦਿਓ।
ਹਾਂਜੀ ਬਿਲਕੁਲ ਜੀ। ਬੰਦੇ ਦੀ ਬੰਦੇ ਨੂੰ ਕੁਛ ਕਹਿ ਦੋ ਵੀ ਇਹ ਬੰਦਾ ਮਾੜਾ, ਘੋੜੇ ਨੂੰ ਨਾ ਕਹੋ।
ਹਾਂ ਹਾਂ, ਘੋੜੇ ਨੂੰ ਨਾ ਕਹੋ, ਕਿਉਂਕਿ ਉਹਦੇ ਨਾਲ ਜਿਹੜੇ ਰੇੜਿਆਂ ਵਾਲੇ ਆ ਉਹਨਾਂ ਦਾ ਦਿਲ ਹਰਟ ਹੁੰਦਾ।
ਬਿਲਕੁਲ ਬਈ।
ਤੁਸੀਂ ਮਤਲਬ ਅਖੀਰ ਨੂੰ ਆਪਾਂ ਬੇਇੱਜ਼ਤੀ ਤਾਂ ਆਪਣਾ ਮਕਸਦ ਬੰਦੇ ਦੀ ਕਰਨ ਦਾ ਹੀ ਆ ਨਾ, ਵੀ ਬੰਦਾ ਹੀ ਭੈੜਾ ਲੱਗ ਰਿਹਾ, ਤੇ ਤੁਸੀਂ ਉਹਨੂੰ ਮਾੜਾ ਕਹਿ ਦਿਓ ਕਿਸੇ ਵੀ ਸ਼ਬਦ ਨਾਲ।
ਨਹੀਂ ਮੈਂ ਹਾਂਜੀ ਮੈਂ ਨਾ ਬਿਲਕੁਲ ਬਈ, ਮੈਂ ਇੱਕ ਗੱਲ ਕਹਿਣਾ ਹੁੰਦਾ, ਜਿਹਦੇ ਲਈ ਹੁਣ ਤੁਹਾਡੇ ਲਈ ਪੋਰਸ ਆ, ਹੁਣ ਜਿੰਨੇ ਆ ਵੀਡੀਓ ਦੇਖਦੇ ਆ ਉਹਨਾਂ ਲਈ ਕੋਈ ਘੋੜੀ ਆ, ਉਹਨਾਂ ਲਈ ਕੋਈ ਨਿੱਕਾ ਜਿਹਾ ਘੋੜਾ, ਕੱਦ ਮੈਟਰ ਨਹੀਂ ਕਰਦਾ, ਮੇਰੇ ਲਈ ਮੇਰਾ ਖਲੀ ਆ, ਠੀਕ ਆ ਜੀ।
ਹੂੰ ਹੂੰ ਹੂੰ
ਮੈਨੂੰ ਉਹਦੇ ਤੋਂ ਚੰਗਾ ਕੋਈ ਦਿੰਦਾ ਹੀ ਨਹੀਂ, ਤੁਹਾਨੂੰ ਇਹਦੇ ਤੋਂ ਨਹੀਂ ਦੀਣਾ, ਤੁਹਾਨੂੰ ਤੁਹਾਡੇ ਵਾਲੇ ਤੋਂ ਨਹੀਂ ਦੀਣਾ।
ਹੂੰ ਨਾ
ਪਰ ਜਦੋਂ ਤੁਸੀਂ ਕਹਿੰਦੇ ਹੋ ਅਗਲੇ ਨੂੰ ਦੁੱਖ ਲੱਗਦਾ, ਜੇ ਕੋਈ ਤੁਹਾਡੇ ਜਾਨਵਰ ਨੂੰ ਤੁਹਾਡੀ ਨਿਗਾਹ 'ਚ ਉਹ ਚੰਗਾ, ਜੇ ਤੁਹਾਡੇ ਵਾਲੇ ਨੂੰ ਕੋਈ ਕਹੇ ਜਾ ਰਿਹਾ ਮਾੜਾ, ਕਿੱਡਾ ਦੁੱਖ ਲੱਗਦਾ, ਲਾਟ ਨਿਕਲਦੀ ਮੇਰੇ ਜਾਨਵਰ ਨੂੰ ਕੋਈ ਮਾੜਾ ਕਹਿ ਗਿਆ।
ਹਾਂ ਹਾਂ
ਵੀ ਅਗਲੇ ਨੂੰ ਮੈਂ ਕਹਿੰਦਾ ਉਹਨਾਂ, ਮੈਨੂੰ ਬਹੁਤ ਬੰਦੇ ਪੁੱਛਦੇ ਬਾਈ ਜਾਨਵਰ ਕਿਵੇਂ ਆ ਸਾਡਾ, ਮਹਿੰਗਾ ਲੈ ਲੈ ਸਸਤਾ, ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਬਾਈ ਤੇਰਾ ਮਨ ਸੰਤੁਸ਼ਟ ਆ, ਤੇਰਾ ਮਨ ਖੁਸ਼ ਆ ਤਾਂ ਲਿੱਦ ਤੈਂ ਚੱਕਣੀ ਆ, ਤੇ ਉਹ ਤੋਂ ਬਾਅਦ ਮੈਂ ਚੰਗਾ ਮਾੜਾ ਕਹਿ ਜਾਂ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਹੂੰ ਹੂੰ
ਜੇ ਤੈਨੂੰ ਚੰਗਾ ਲੱਗਦਾ ਤੇਰਾ ਜਾਨਵਰ ਤਾਂ ਚੰਗਾ, ਜੇ ਮੈਨੂੰ ਚੰਗਾ ਲੱਗਦਾ ਮੈਂ ਕੀ ਲੈਣਾ, ਜਾਨਵਰ ਤਾਂ ਤੈਂ ਸਾਂਭਣਾ।
ਹੂੰ ਹਾਂ
ਵੀ ਉਹ ਤੁਹਾਨੂੰ ਤੁਹਾਡਾ ਜਾਨਵਰ ਮਨਪਸੰਦ ਚਾਹੀਦਾ, ਦੁਨੀਆ ਤਾਂ ਕਿਸੇ ਨੂੰ ਨਹੀਂ ਮੰਨ ਲਓ ਕਹਿੰਦੀ ਵੀ ਆਹ ਚੰਗਾ ਆਹ ਚੰਗਾ, ਦੁਨੀਆ ਤਾਂ ਕਿੱਡੇ ਕਿੱਡੇ ਘੋੜਿਆਂ ਨੂੰ ਨਿੰਦੀ ਜਾਂਦੀ ਆ, ਕਿੱਡੇ ਬੰਦਿਆਂ ਨੂੰ ਨਿੰਦੀ ਜਾਂਦੀ ਆ, ਰੱਬ ਨੂੰ ਵੀ ਨਹੀਂ ਇੱਥੋਂ ਤੱਕ ਲੋਕ ਚੰਗਾ ਕਹਿੰਦੇ, ਉਹਨੂੰ ਵੀ ਮਾੜਾ ਕਹਿ ਜਾਂਦੇ ਆ।
ਯਾਰ ਬ- ਘੋੜਾ। ਹਾਂ
ਵੀ ਤੁਹਾਡੇ ਜਾਨਵਰ ਨੂੰ ਕਿੱਥੋਂ ਚੰਗਾ ਕਹਿ ਜਾਣਗੇ, ਕਿਤੋਂ ਨਾ ਕਿਤੋਂ ਤਾਂ ਕਮੀ ਕੱਢ ਹੀ ਜਾਣਗੇ ਵੀ ਇਹ 'ਚ ਆਹ ਕਮੀ ਹੈ, ਜਾਣੀ ਆਹ ਆਹ ਚੀਜ਼ ਆ ਜਾਂਦੀ ਆ।
ਹੂੰ
ਚਲੋ ਠੀਕ ਆ ਜਨਾਬ, ਤੇ ਮਿਲਦੇ ਆ ਜਗਰਾਉਂ ਮੇਲੇ ਤੇ, ਬਾਈ ਦਾ ਟੈਂਟ ਆਪਣੇ ਨਾਲ ਲੱਗੂਗਾ ਫਰਵਰੀ 'ਚ।
ਬਿਲਕੁਲ। ਹੂੰ, ਜਿਉਂਦੇ ਰਹੋ। ਹੂੰ, ਅਗਲੇ ਅਗਲੇ ਸਾਲ।